ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ ਤੇ ਹਾਜ਼ਰ ਹਾਂ ਜੀ ਨਵੀਂ ਵੀਡੀਓ ਦੇ ਨਾਲ। ਹੋਰ ਸੁਣਾਓ, ਠੀਕ ਠਾਕ ਆ ਸਾਰੇ? ਮੀਂਹ ਨੇ ਬਾਹਰ ਬੱਸ ਕਰਾਈ ਪਈ ਆ ਜਮਾ, ਅੱਜ ਤਾਂ ਬੁਰਾ ਹੀ ਹਾਲ ਆ। ਹੋਰ ਸੁਣਾਓ ਫਿਰ, ਕਿਵੇਂ ਚੱਲਦਾ? ਠੀਕ ਠਾਕ ਸਾਰੇ? ਕੰਮ ਕੁੰਮ ਨਿਬੇੜਤਾ ਜੀ, ਨਹਾ ਧੋ ਲਏ। ਟਾਈਮ ਅੱਜ ਦੂਜਾ ਫੋਨ ਹੈ ਨਹੀਂ ਮੇਰੇ ਕੋਲੇ, ਕਿੱਧਰ ਨੂੰ ਚੱਲੂ? ਅੱਠ ਚਾਲੀ ਹੋ ਗਏ। ਅੱਜ ਥੋੜ੍ਹੇ ਜਿਹੇ ਲੇਟ ਆਪਾਂ ਵੀਡੀਓ ਨੂੰ। ਤੇ ਬਸ ਆ ਅੱਜ ਸਵੇਰੇ ਥੋੜ੍ਹਾ ਲੇਟ ਉੱਠਿਆ ਸੀ ਯਾਰ, ਸਾਰੀ ਰਾਤ ਜਗਰਾਤਾ ਕੱਢਿਆ। ਪਹਿਲਾਂ ਤਾਂ ਲੱਗਿਆ ਵੀ ਕਾਲੀ ਸੂਣ ਵਾਲੀ ਆ, ਔਖੀ ਜਿਹੀ ਸੀ, ਜਾਣੀ ਕਿ ਥੋੜ੍ਹਾ ਥੋੜ੍ਹਾ ਗੋਹਾ ਕਰਦੀ ਸੀਗੀ। ਤੇ ਮੈਂ ਕਿਹਾ ਵੀ ਗੇੜਾ ਰੱਖਦੇ ਆ, ਚੱਲ ਗੇੜਾ ਰੱਖਦੇ ਰੱਖਦੇ ਇੱਕ ਨਵਾਂ ਹੀ ਚੰਦ ਚੜ੍ਹ ਗਿਆ, ਇਹਨੂੰ ਮਸਟੈਟਸ ਹੋ ਗਈ। ਹਜੇ ਮਸਟੈਟਸ ਦੀਆਂ ਗੱਲਾਂ ਹੀ ਕਰਦਾ ਸੀ। ਇਹ ਤਾਂ ਮੈਂ ਪੱਕੀ ਗੱਲ ਦੇਖਿਆ, ਜਦੋਂ ਆਪਾਂ ਵੀਡੀਓ 'ਚ ਮਸਟੈਟਸ ਦੀ ਗੱਲ ਕਰਦੇ ਆ ਨਾ, ਪਹਿਲਾਂ ਵੀ ਹੋਇਆ ਇਹ ਇੱਕ ਵੀਡੀਓ 'ਚ, ਉਦੋਂ ਆਪਣੇ ਕਿਸੇ ਨਾ ਕਿਸੇ ਨੂੰ ਹੋਇਆ ਨਹੀਂ, ਉਦੋਂ ਕਾਲੀ ਨੂੰ ਹੋਈ ਸੀ। ਤੇ ਊਂ ਕਵਰ ਕਰ ਲਈ। ਰਾਤ ਗਿਆਰਾਂ ਵੱਜ ਕੇ ਸ਼ਾਇਦ ਚਾਲੀ ਪੰਤਾਲੀ ਮਿੰਟ ਹੋਏ ਸੀਗੇ ਜਦ ਮੈਂ ਫੇਰ ਗੇੜੇ 'ਤੇ ਆਇਆ। ਜਦ ਮੈਂ ਤਿੰਨ ਚਾਰ ਗੇੜੇ ਕੱਢ ਗਿਆ, ਮੈਂ ਕਿਹਾ ਵੀ ਇਹ ਬਹਿੰਦੀ ਕਾਹਤੋਂ ਨਹੀਂ ਹੈਗੀ, ਆਹ ਖੂੰਜੇ ਜਿਹੇ 'ਚ ਖੜ੍ਹੀ ਇਹ। ਮੈਂ ਕਿਹਾ ਵੀ ਕੋਈ ਡਾਊਟ ਆ। ਮੈਂ ਮਾੜਾ ਜਿਹਾ ਪਾਸਾ ਘੁਮਾ ਕੇ ਦੇਖਿਆ, ਬਹਿਣੀ ਤੋਂ ਦੂਜਾ ਥਣ ਸਜਾਈ ਖੜ੍ਹੀ ਸੀ। ਚੱਲ ਆਪਣੇ ਕੋਲ ਦਵਾਈ ਪਈ ਸੀਗੀ ਉਹੀ ਹੋਮੋਪੈਥੀ ਡਾਕਟਰ ਗਰੇਵਾਲ ਵਾਲੀ, ਤੇ ਫਿਰ ਉਹੀ ਚਲਾਈ ਇਹਦੀ ਰਾਤ ਨੂੰ, ਤੇ ਹੁਣ ਸੈੱਟ ਆ। ਵੈਸੇ ਤਾਂ ਸਵੇਰੇ ਦੁੱਧ ਵੀ ਦਿੱਤਾ, ਦੁੱਧ ਤਾਂ ਵਧੀਆ ਦਿੱਤਾ ਵਾ, ਖਾ ਵੀ ਸਾਰਾ ਗਈ। ਆਹ ਦੇ ਖਾਣ ਦੀ ਜਮਾਂ ਲਪੇਟੀ ਪਈ ਆ। ਤੇ ਪਰ ਐਂ ਆ ਵੀ ਥੋੜ੍ਹਾ ਜਿਹਾ ਹਜੇ ਹੈਗਾ ਵਾ ਸੋਜਾ, ਤੇ ਹੌਲੀ ਹੌਲੀ ਉਤਰੂਗਾ। ਰਾਤ ਤਾਂ ਫਿਰ ਮੈਂ ਘੰਟੇ ਘੰਟੇ ਬਾਅਦ ਦੇਈ ਗਿਆ, ਤੇ ਸਾਢੇ ਬਾਰਾਂ ਪੌਣੇ ਕੁ ਇੱਕ ਦਿੱਤੀ, ਫਿਰ ਸ਼ਾਇਦ ਪੌਣੇ ਦੋ, ਡੇਢ ਪੌਣੇ ਦੋ, ਇੱਕ ਸਤਾਈ 'ਤੇ। ਤੇ ਮੈਂ ਨਾਲ ਦੀ ਨਾਲ ਘੰਟੇ ਘੰਟੇ ਬਾਅਦ ਉੱਠੀ ਗਿਆ। ਫਿਰ ਜਦੋਂ ਆਪਣੇ ਤਾਜ਼ੀ ਤਾਜ਼ੀ ਮਸਟੈਟਸ ਹੁੰਦੀ ਆ, ਉਦੋਂ ਬਸ ਉਹ ਜਿਹੜੀ ਦਵਾਈ ਆ ਆਪਣੀ ਡਾਕਟਰ ਗਰੇਵਾਲ ਦੀ, ਉਹ ਘੰਟੇ ਘੰਟੇ ਬਾਅਦ ਰਿਪੀਟ ਕਰੀ ਜਾਇਆ ਕਰੋ, ਤੇ ਫਿਰ ਛੇਤੀ ਕਵਰ ਹੋ ਜਾਂਦਾ ਪਸ਼ੂ। ਨਹੀਂ ਇਹਨੂੰ ਬੁਖਾਰ ਬਖੂਰ ਚੜ੍ਹ ਜਾਣਾ, ਇਹਨੇ ਖਾਣਾ ਵੀ ਨਹੀਂ ਸੀ ਕੁਛ, ਫਿਰ ਬਾਹਲਾ ਕੰਮ ਖਰਾਬ ਹੋ ਜਾਂਦਾ। ਬਾਕੀ ਅੱਜ ਤੁਹਾਨੂੰ ਦੱਸਦੇ ਹਾਂ, ਬਾਹਲੇ ਬਾਈਆਂ ਦੇ ਮੈਸੇਜ ਆਏ ਸੀ, WhatsApp 'ਤੇ ਵੀ ਆਏ ਸੀ ਬਈ ਫੀਡ ਕਿਵੇਂ ਕਿਵੇਂ ਕਿਹੜੀ ਕਿਹੜੀ ਪਾਉਣੀ ਆ, ਹੈ ਨਾ। ਅੱਜ ਤੁਹਾਨੂੰ ਉਹ ਦੱਸਦੇ ਆ ਵੀਡੀਓ 'ਚ, ਤੇ ਕਰਦੇ ਆ ਗੱਲਾਂ ਬਾਤਾਂ। ਆ ਜਾਓ ਫਿਰ। ਆਹ ਦੇ ਆਹ ਥਣ ਉਰਲਾ ਮੇਰੇ ਜ- ਮੇਰੇ ਹਿਸਾਬ ਨਾਲ ਤਾਂ ਬਹੁਤ ਕਵਰ ਹੋ ਗਿਆ। ਰਾਤ ਤਾਂ ਸੋਜਾ ਵੱਧ ਸੀਗਾ, ਬਾਕੀ ਸਵੇਰੇ ਦੁੱਧ ਵੀ ਨਿਕਲਿਆ ਤੇ ਹੋ ਗਿਆ ਠੀਕ ਵੈਸੇ, ਕਿਉਂਕਿ ਨਾਲ ਦੀ ਨਾਲ ਦਵਾਈ ਸ਼ੁਰੂ ਕੀਤੀ ਤੇ ਪੈ ਗਿਆ ਫਰਕ ਇਹਦਾ ਜਦੀ। ਚੱਲ ਇੱਧਰ ਹੋ ਪੁੱਤ ਓਏ। ਆਹ ਦੇ ਜਦ ਮੈਂ ਰਾਤ ਆਇਆ, ਮੈਂ ਕਿਹਾ ਇਹ ਬੜਾ ਟਾਈਮ ਨਾਲ ਲਾਹੀ ਖੜ੍ਹੀ ਆ ਦੁੱਧ ਜਿਹਾ। ਜਦ ਮੈਂ ਹੱਥ ਜਿਹਾ ਲਾ ਕੇ ਦੇਖਿਆ, ਉਹ ਜਦੀ ਫਿਰ ਇਹ ਸਟੈਂਡ ਜਿਹਾ ਚੱਕਣ ਲੱਗ ਜਾਂਦੀ ਲੱਤ ਦਾ। ਮੈਂ ਕਿਹਾ ਲੈ ਵੀ ਹੋ ਗਿਆ ਕੰਮ ਇਹਦਾ।
ਬਾਕੀ ਖੜ੍ਹੀਆਂ ਨੇ, ਅੱਜ ਤਾਂ ਬੁਰਾ ਹੀ ਹਾਲ ਆ ਮੀਂਹ ਨਾਲ ਬਾਹਰ। ਅਤੇ ਤੂੜੀ ਭਰ ਕੇ ਮੈਂ ਪਹਿਲਾਂ ਹੀ ਬੋਰੀਆਂ 'ਚ ਰੱਖ ਲਈ, ਜਿਹੜੀ ਫੀਡ ਵਾਲੀ ਬੋਰੀ ਹੁੰਦੀ ਆ ਉਹਦੇ 'ਚ ਆਪਾਂ ਫਿਰ ਤੂੜੀ ਪਾ ਕੇ ਰੱਖ ਲੈਂਦੇ ਹੁੰਦੇ ਹਾਂ। ਦੋ ਬੋਰੀਆਂ ਫੀਡ ਵਾਲੀਆਂ ਬੋਰੀ ਦੀਆਂ ਜਿਹੜੀਆਂ ਦੋ ਬੋਰੀਆਂ ਭਰ ਕੇ ਆਏ ਹੱਥ ਨਾਲ ਦੱਬ ਦੱਬ ਕੇ, ਜੇ ਬਾਹਲੀ ਨਹੀਂ ਅਤੇ ਉਹ ਸਾਰੀਆਂ ਨੂੰ ਪੈ ਜਾਂਦੀ ਆ, ਉਲਟਾ ਬਚ ਹੀ ਜਾਂਦੀ। ਡੇਢ ਕੁ ਬੋਰੀ ਨਾਲ ਸਰ ਜਾਂਦਾ ਚਾਰਾਂ ਦਾ ਹੀ। ਅਤੇ ਫਿਰ ਮੈਂ ਚਾਰ ਬੋਰੀਆਂ ਭਰ ਕੇ ਰੱਖ ਲਈਆਂ, ਮੈਂ ਕਿਹਾ ਯਾਰ ਮੀਂਹ 'ਚ ਕਿਹੜਾ ਜਾਊਗਾ ਹੁਣ ਸਵੇਰੇ। ਕੱਲ੍ਹ ਸ਼ਾਮ ਨੂੰ ਹੀ ਭਰ ਕੇ ਰੱਖ ਲਈਆਂ ਸੀ, ਕਹਿੰਦੇ ਸੀ ਮੀਂਹ ਆ, ਅਤੇ ਉਦੋਂ ਫਿਰ ਸ਼ਾਮ ਨੂੰ ਮੈਂ ਦੋ ਬੋਰੀਆਂ ਭਰ ਕੇ ਰੱਖੀਆਂ, ਸਵੇਰੇ ਪਈ ਜਾਂਦਾ ਸੀ ਆਰਾਮ ਨਾਲ, ਚੱਕੀਆਂ ਚੱਕ ਕੇ ਮੂਹਰੇ ਤੂੜੀ ਸਿੱਟੀ, ਨਾਲ ਹੀ ਫੀਡ, ਅਤੇ ਚਲੋ ਜੀ ਵਿਹਲੇ। ਗਾਂਹ ਨੂੰ ਹੋ ਪੁੱਤ ਓਏ। ਆਉਂਦੇ ਹੁਣ ਵੀ ਖੁਰਨੀ 'ਚ ਲੱਭਦੀ ਆ ਕੁਛ ਖਾਣ ਨੂੰ ਤਾਂ ਯਾਰ ਡੰਗਰ ਪੂਰੇ ਸਿਰੇ ਹੀ ਨੇ ਵੀ, ਜਾਣੀ ਕਿ ਐਂ ਆ ਵੀ ਪਹਿਲੇ ਦੌਰ 'ਚ ਜਿਹੜੀ ਚੀਜ਼ ਫੜੀ ਜਾਵੇ ਨਾ ਬਿਮਾਰੀ, ਉਹਦੇ ਵਰਗੀ ਰੀਸ ਨਹੀਂ ਹੈਗੀ, ਉਹ ਛੇਤੀ ਕਵਰ ਹੋ ਜਾਂਦੀ ਆ। ਅਤੇ ਬਾਕੀ ਕਾਲੀ ਨੇ ਰਾਤ ਚੰਗਾ ਜਗਰਾਤਾ ਕਰਾਇਆ, ਮੈਨੂੰ ਤਾਂ ਲੱਗਿਆ ਵੀ ਕੱਲ੍ਹ ਸੂਗੀ ਇਹ, ਅਤੇ ਪਰ ਸੂਈ ਨਹੀਂ ਹੈਗੀ। ਦੇਖਦੇ ਹਾਂ ਵੀ ਇਹਦਾ ਕੀ ਹਿਸਾਬ ਕਿਤਾਬ ਆ। ਕਾਲੀ ਇੱਧਰ ਹੋਏ ਕਰਾ ਮਾੜਾ ਜਿਹਾ ਦਰਸ਼ਨ ਲੇਵੇ ਦੇ। ਬਹੁਤ ਸੋਹਣੀ ਤਿਆਰ ਹੋਈ ਹੈ, ਪੂਰੀ ਵਧੀਆ ਐਨ। ਦੇਖ ਲਓ ਵੀ ਪਿੱਛੇ ਨੂੰ ਵੀ ਲੇਵਾ ਕਿੰਨਾ ਅਤੇ ਅੱਗੇ ਨੂੰ ਤਾਂ ਹੈਗਾ ਹੀ ਹੈਗਾ ਵਾ, ਹੈ ਨਾ। ਅਤੇ ਇਹਦਾ ਵੀਰੇ ਇਹ ਚੱਕਰ ਆ, ਜਿਵੇਂ ਹੁਣ ਆਪਾਂ ਦੁੱਧ ਤੋਂ ਛੱਡਦੇ ਹਾਂ ਪਸ਼ੂ ਸਿਰਫ ਹੀ ਪੰਤਾਲੀ ਦਿਨ ਰਹਿੰਦੇ ਆ ਤੇ, ਕਿਉਂਕਿ ਯਾਰ ਮੇਰਾ ਸਾਰਾ ਲੱਗਿਆ ਹੋਇਆ ਘਰਾਂ 'ਚ ਦੁੱਧ। ਇੱਕ ਵੀਰੇ ਦਾ ਕਮੈਂਟ ਵੀ ਆਇਆ ਸੀ ਵੀ ਡੈਰੀ 'ਚ ਕੀ ਰੇਟ ਲੱਗਦਾ ਦੁੱਧ ਦਾ, ਅਤੇ ਆਪਾਂ ਵੀਰੇ ਕਦੇ ਡੈਰੀ ਗਏ ਨਹੀਂ ਹੈਗੇ, ਕੀ ਸ਼ੁਰੂ ਸ਼ੁਰੂ 'ਚ ਮਾੜਾ ਮੋਟਾ ਪਾਇਆ ਹੋਊਗਾ ਡੈਰੀ 'ਚ, ਉਦੋਂ ਬਾਅਦ ਆਪਣਾ ਤਾਂ ਘਰਾਂ 'ਚ ਹੀ ਨਹੀਂ ਪੂਰਾ ਹੁੰਦਾ। ਮੇਰੇ ਤਾਂ ਐਡਵਾਂਸ ਹੀ ਖੜ੍ਹੇ ਰਹਿੰਦੇ ਨੇ ਦੋ ਚਾਰ ਘਰ ਵੀ ਹਜੇ ਦੇਣਾ ਹੁੰਦਾ ਉਹਨਾਂ ਨੂੰ, ਵੀ ਜਿਵੇਂ ਕੋਈ ਪਸ਼ੂ ਸੂੰਦਾ ਵਾ ਤਾਂ ਨਵੇਂ ਘਰ ਜਦੀ ਤਿਆਰ ਖੜ੍ਹੇ ਹੁੰਦੇ ਨੇ। ਅਤੇ ਆਪਾਂ ਡੈਰੀ ਤਾਂ ਬਾਈ ਕਦੇ ਜਾਈਦਾ ਨਹੀਂ, ਅਤੇ ਆਪਣਾ ਘਰਾਂ 'ਚ ਹੀ ਪੰਤਾਲੀ ਰੁਪਈਏ ਲੱਗਿਆ ਹੋਇਆ ਰੇਟ, ਠੀਕ ਆ ਜੀ। ਇਸ ਕਰਕੇ ਮੈਂ ਪੰਤਾਲੀ ਦਿਨ ਰਹਿੰਦੇ ਆ ਅਤੇ ਜਾਣੀ ਕਿ ਡੇਢ ਕੁ ਮਹੀਨਾ ਰਹਿੰਦਿਆਂ ਤੇ ਗਾਂ ਛੱਡਦਾ ਹੁੰਦਾ। ਆਮ ਤਾਂ ਕਹਿੰਦੇ ਆ ਵੀ ਢਾਈ ਮਹੀਨੇ ਰਹਿੰਦਿਆਂ ਤੇ ਛੱਡਣਾ ਚਾਹੀਦਾ ਪਸ਼ੂ, ਹੈ ਨਾ। ਇੱਕ ਤਾਂ ਯਾਰ ਸਾਰਾ ਕੁਛ ਮੁੱਲ ਦਾ ਕਰਕੇ ਬਾਈ ਮਹਿੰਗਾ ਪੈਂਦਾ, ਠੀਕ ਆ ਜੀ। ਦੂਜੀ ਗੱਲ ਆ ਆਪਣਾ ਹੁਣ ਮੈਨੂੰ ਇਹ ਲਾਲਚ ਹੁੰਦਾ ਵੀ ਮੇਰਾ ਦੁੱਧ ਨਾ ਘੱਟ ਜੇ, ਕਿਸੇ ਪਾਸਿਓਂ ਲੈਣਾ ਨਾ ਪਵੇ। ਹੁਣ ਵੀ ਆਪਣੇ ਵੀਰਾ ਵਾ ਪਰਮਿੰਦਰ ਪਿੰਡ 'ਚੋਂ ਹੀ ਆ, ਉਹਦੇ ਤੋਂ ਦੁੱਧ ਲੈਂਦਾ ਮੈਂ ਅਤੇ ਲੈ ਕੇ ਪਾ ਰਿਹਾ ਵਾਂ, ਕਿਉਂਕਿ ਜਿੱਦਣ ਦੀ ਕਾਲੀ ਡਰਾਈ ਕੀਤੀ ਸੀਗੀ ਫਿਰ ਉੱਦਣ ਦਾ ਦੁੱਧ ਘੱਟ ਗਿਆ, ਅਤੇ ਮੈਂ ਕਿਹਾ ਵੀ ਘਰਾਂ ਨੂੰ ਜਵਾਬ ਨਹੀਂ ਦੇਣਾ ਹੈਗਾ, ਚੱਲ ਲੈ ਕੇ ਪਾ ਦਿੰਦੇ ਹਾਂ, ਹੈ ਨਾ। ਅਤੇ ਮੈਂ ਛੱਡਦਾ ਜੀ ਪੰਤਾਲੀ ਦਿਨ ਰਹਿੰਦੇ ਆ, ਅਤੇ ਜਿਹੜਾ ਢਾਈ ਮਹੀਨੇ 'ਚ ਜਿੰਨਾ ਦਾਣਾ ਖਵਾਉਣਾ ਉਹ ਮੈਂ ਪੰਤਾਲੀਆਂ ਦਿਨਾਂ 'ਚ ਹੀ ਖਵਾ ਦਿੰਦਾ ਹੁੰਦਾ। ਦਾਣੇ ਕੰਨੀ ਆਪਾਂ ਢਿੱਲ ਨਹੀਂ ਰੱਖੀ ਦੀ। ਜਦੋਂ ਤੁਸੀਂ ਪਸ਼ੂ ਛੱਡਣਾ ਡੇਢ ਮਹੀਨੇ ਦੇ ਛੱਡ ਦਿਓ, ਦੋ 'ਤੇ ਛੱਡ ਦਿਓ, ਹੈ ਨਾ, ਉਹਨੂੰ ਬਾਈ ਛੱਡਣ ਸਾਰ ਪਹਿਲਾਂ ਤਾਂ ਹਫ਼ਤਾ ਲਾ ਕੇ ਪੂਰਾ ਡਰਾਈ ਕਰੋ, ਕੱਲੀ ਤੂੜੀ 'ਤੇ ਲੈ ਆਓ, ਪਾਣੀ ਚੱਕ ਦਿਓ, ਠੀਕ ਹੈ ਜੀ। ਉਹਦਾ ਹੌਲੀ ਹੌਲੀ ਦੁੱਧ ਸੁੱਕਣ ਲੱਗ ਜੂ, ਡੰਗ ਭੰਨ ਕੇ ਚੋਣ ਲੱਗ ਜਿਓ, ਠੀਕ ਹੈ ਜੀ। ਟਿਊਬਾਂ ਨਾ ਹੀ ਚਾੜੋ ਤਾਂ ਵਧੀਆ ਗੱਲ ਆ ਬਾਈ। ਅੱਜ ਤੱਕ ਆਹ ਸਾਰੀਆਂ ਗਾਈਆਂ ਖੜ੍ਹੀਆਂ ਨੇ, ਪਹਿਲੀ ਵਾਰੀ ਇਹਦੇ ਟਿਊਬਾਂ ਚਾੜੀਆਂ ਸੀ ਕਾਲੀ ਦੇ ਸਿਰਫ ਹੀ ਪਿਛਲੇ ਸੂਏ। ਨਹੀਂ ਮੈਂ ਅੱਜ ਤਾਈਂ ਕਿਸੇ ਗਾਂ ਦੇ ਟਿਊਬ ਨਹੀਂ ਚਾੜੀ ਹੈਗੀ ਭਰਾ, ਆਈਂ ਸੂੰਦੀਆਂ ਨੇ, ਕੋਈ ਵਾਹ ਵਾਸਤਾ ਨਹੀਂ, ਕਿਉਂਕਿ ਲੇਵਾ ਪ੍ਰੋਪਰ ਖਾਲੀ ਕਰੀਦਾ, ਠੀਕ ਹੈ ਜੀ। ਜੇ ਲੇਵਾ ਖਾਲੀ ਹੋਊਗਾ ਕਦੇ ਮਸਟੈਡਸ ਨਹੀਂ ਹੋਊ, ਕਦੇ ਸਿੱਧੀ ਨਹੀਂ ਬਣੂ, ਕਦੇ ਸੋਜਾ ਨਹੀਂ ਆਊਗਾ। ਪ੍ਰੋਪਰ ਡਰਾਈ ਕਰਕੇ ਅਤੇ ਜਿੱਦੇ ਤੁਸੀਂ ਨੋਟ ਕਰ ਲਿਓ ਵੀ ਸੱਤ ਅੱਠ ਦਿਨ ਹੋ ਗਏ ਪ੍ਰੋਪਰ ਡਰਾਈ ਕਰਦਿਆਂ ਨੂੰ, ਹੈ ਨਾ, ਜਾਂ ਦਸ ਦਿਨ ਹੋ ਗਏ, ਘੱਟੋ ਘੱਟ ਦਸ ਦਿਨ ਤਾਂ ਲੈ ਹੀ ਜਾਂਦਾ ਪਸ਼ੂ। ਅਤੇ ਉਦੋਂ ਬਾਅਦ ਵੀ ਦੋ ਤਿੰਨ ਦਿਨਾਂ ਬਾਅਦ ਦਾਣਾ ਸਟਾਰਟ ਕਰਨਾ ਵਾ। ਅਤੇ ਉਹ ਤੁਸੀਂ ਜਿਹੜੀ ਮਰਜ਼ੀ ਕੰਪਨੀ ਦੀ ਲੈ ਆਓ, ਚਾਹੇ ਟਿਵਾਣਾ ਦੀ ਲੈ ਆਓ, ਡਰਾਈ ਬੋਵਨ ਆਊਗੀ, ਅਤੇ ਜੇ ਕਾਰਗਲ ਦੀ ਲਿਆਉਂਗੇ ਤਾਂ ਹੀਫਰ ਡਰਾਈ ਆਊਗੀ, ਠੀਕ ਆ ਜੀ। ਅਤੇ ਉਹਦੇ 'ਚੋਂ ਜਦ ਡਰਾਈ ਦਾ ਵੀ ਕੋਈ ਚੱਕਰ ਨਹੀਂ ਹੁੰਦਾ, ਚਾਹੇ ਹੀਫਰ ਫੀਡ ਜਿਹੜੀ ਮਰਜ਼ੀ ਕੰਪਨੀ ਦੀ ਲੈ ਆਓ, ਕਿਉਂਕਿ ਜਿਹੜੀ ਹੀਫਰ ਹੁੰਦੀ ਆ ਉਹ 'ਚ ਹਾਈ ਪ੍ਰੋਟੀਨ ਹੁੰਦਾ ਵੀਰੇ, ਅਤੇ ਮੋਟੇ ਕਰਨ ਲਈ ਫਾਈਬਰ ਜ਼ਿਆਦਾ ਹੁੰਦਾ। ਆਪਾਂ ਜਦੋਂ ਪਸ਼ੂ ਡੰਗਰ ਡਰਾਈ ਕਰਦੇ ਹਾਂ, ਬਸ ਆਪਾਂ ਇਹਨਾਂ ਦਾ ਇੰਨਾ ਹੀ ਫੋਕਸ ਰੱਖਣਾ ਹੁੰਦਾ ਵੀ ਇਹਨਾਂ ਦਾ ਵਜਨ ਵੱਧ ਜਾਵੇ। ਵਜਨ ਬਸ ਵਜਨ ਘੱਟ ਰਹੂਗਾ ਤਾਂ ਪਸ਼ੂ ਦੁੱਧ ਘੱਟ ਦਊਗਾ, ਠੀਕ ਹੈ ਜੀ। ਹੁਣ ਕਾਲੀ ਨੂੰ ਸਾਰੇ ਲਿੱਸੀ ਕਹਿੰਦੇ ਆ, ਇਹਦਾ ਢਾਂਚਾ ਬਹੁਤ ਵੱਡਾ ਬਾਈ। ਜੇ ਲਿੱਸੀ ਹੋਵੇ ਨਾ, ਇਹਦੀ ਕੰਗਰੋੜ ਤਾਂ ਉੱਠੀ ਹੋਵੇ, ਉਹ ਦੇਖ ਲਓ ਸਟਰੇਟ ਆ ਜਮਾਂ ਇੱਕ ਸਾਰ ਆ। ਜੇ ਇਹਦੇ 'ਚ ਕੋਈ ਘਾਟ ਹੋਊਗੀ ਗਾਂ 'ਚ, ਉਹ ਸੈਂਟਰ 'ਚੋਂ ਮਾੜੀ ਹਲਕੀ ਜਿਹੀ ਲੂਈ ਤਾਂਹ ਨੂੰ ਖੜ੍ਹੀ ਆ, ਨਹੀਂ ਇੰਨੀ ਢਕੁੰਜ ਤਾਂਹ ਨੂੰ ਖੜ੍ਹ ਜੂਗਾ। ਕਦੇ ਵੀ ਦੇਖ ਲਿਓ, ਜਾਂ ਬੈਂਡ ਪੈ ਜੂਗਾ ਜਾਂ ਤਾਂਹ ਨੂੰ ਹੋ ਜੂਗਾ ਕੰਗਰੋੜ, ਜਿਹੜੇ ਵੀ ਗਾਂ 'ਚ ਕੋਈ ਘਾਟ ਹੋਊਗੀ, ਠੀਕ ਹੈ ਜੀ। ਅਤੇ ਡਰਾਈ ਫੀਡ ਪਾ ਕੇ ਉਹ ਫੀਡ ਰੱਖੋ ਤੁਸੀਂ ਦੋ ਕਿੱਲੋ ਸਵੇਰੇ, ਦੋ ਕਿੱਲੋ ਸ਼ਾਮ ਨੂੰ। ਜੇ ਪੱਠੇ ਹੈਗੇ ਆ ਤਾਂ ਬਾਹਲਾ ਵਧੀਆ ਵਾ, ਮਾੜੇ ਮੋਟੇ ਪੱਠੇ ਪਾ ਤੇ, ਨਹੀਂ ਪੱਠੇ ਪਾਉਣ ਦੀ ਲੋੜ ਨਹੀਂ, ਕਿਉਂਕਿ ਡਰਾਈ ਪੀਰੀਅਡ 'ਚ ਜੇ ਆਪਾਂ ਹਰਾ ਜ਼ਿਆਦਾ ਖਵਾ ਦਈਏ ਵੀਰੇ, ਜੇ ਮੋਕ ਲੱਗ ਜੇ ਉਹ ਸਾਂਭਣੀ ਔਖੀ ਹੋ ਜਾਂਦੀ ਆ ਫਿਰ, ਹੋਰ ਕੋਈ ਚੱਕਰ ਨਹੀਂ ਹੈਗਾ। ਆਪਣਾ ਤਜਰਬਾ ਤਾਂ ਇਹੀ ਕਹਿੰਦਾ, ਬਾਕੀ ਬਈ ਮੈਨੂੰ ਪਤਾ ਨਹੀਂ ਹੈਗਾ ਕਿਸੇ ਦਾ, ਹੈ ਨਾ। ਅਤੇ ਉਹ ਕਰਕੇ ਤੁਸੀਂ ਆਪਦਾ ਆਰਾਮ ਨਾਲ ਡਰਾਈ ਫੀਡ ਪਾਓ, ਇੱਕ ਗੱਟਾ ਖਵਾਓ, ਦੋ ਖਵਾਓ, ਤੁਹਾਡੀ ਮਰਜ਼ੀ ਆ, ਤਿੰਨ ਖਵਾ ਦਿਓ। ਅਤੇ ਉਦੋਂ ਬਾਅਦ ਵੀਹ ਦਿਨ ਰਹਿੰਦੇ ਆ ਅਤੇ ਟਰਾਂਜੀਸ਼ਨ ਫੀਡ ਸ਼ੁਰੂ ਕਰ ਦਿਓ। ਟਰਾਂਜੀਸ਼ਨ ਫੀਡ ਸਹੀ ਵੀਹ ਦਿਨ ਰਹਿੰਦੇ ਸ਼ੁਰੂ ਕਰਨੀ ਹੈ, ਜਿੱਦੇ ਤੁਹਾਡੇ ਸੂਣ 'ਚ ਪਸ਼ੂ ਦੇ ਵੀਹ ਦਿਨ ਰਹਿ ਗਏ, ਠੀਕ ਹੈ ਜੀ। ਬਸ ਇਹੀ ਮੈਥਡ ਆ, ਇਹਦੇ 'ਚ ਆਪਾਂ ਕੋਈ ਉਹ ਨਹੀਂ ਹੈਗਾ। ਮੈਂ ਹੁਣ ਬਈ ਉਹਦੇ ਕਹਿਣਾ ਕੋ ਆਪਾਂ ਹੁਣ ਐਡਾ ਕੋਈ ਸਰਟੀਫਿਕੇਟ ਤਾਂ ਦੇ ਨਹੀਂ ਸਕਦੇ, ਹੈ ਨਾ, ਵੀ ਮੈਂ ਕੀ ਪਾਇਆ। ਮੈਂ ਅੱਜ ਤੱਕ ਪਸ਼ੂ ਨੂੰ ਵਿਟਾਮਿਨ ਐਚ ਵੀ ਨਹੀਂ ਚਾਰਦਾ ਕਿਸੇ ਨੂੰ, ਕਿਉਂਕਿ ਇਹਨਾਂ ਦੇ ਲੇਵੇ ਪਹਿਲਾਂ ਹੀ ਖੁੱਲ੍ਹੇ ਹੁੰਦੇ ਆ, ਸਪੇਸ ਵਾਧੂ ਹੁੰਦੀ ਆ। ਵਿਟਾਮਿਨ ਐਚ ਜ਼ਿਆਦਾ ਚਾਰਨ ਦਾ ਫਾਇਦਾ ਵਾ ਹੀਫਰਾਂ ਨੂੰ, ਪਹਿਲੇ ਸੂਏ ਵਾਲੀਆਂ ਨੂੰ, ਵੀ ਥਣ ਦਾ ਸਾਈਜ਼ ਨਿਕਲਿਆ ਹੋਵੇ, ਥੋੜ੍ਹਾ ਲੇਵਾ ਖੁੱਲ੍ਹ ਜਾਵੇ, ਠੀਕ ਹੈ ਜੀ। ਨਹੀਂ ਉਦੋਂ ਬਾਅਦ ਪੈਸੇ ਖਰਾਬ ਕਰਨਾ, ਹਜ਼ਾਰ ਰੁਪਈਏ ਦੀ ਆਉਂਦੀ ਆ ਉਹ, ਕੀ ਫਾਇਦਾ, ਹਜ਼ਾਰ ਪੰਦਰਾਂ ਸੌ ਦੀ ਆਉਂਦੀ ਆ ਮੈਨੂੰ ਲੱਗਦਾ ਉਹ, ਚੌਦਾਂ ਸੌ ਦੀ ਸ਼ਾਇਦ। ਅਤੇ ਉਹਦੇ 'ਤੇ ਪੈਸੇ ਲਾਉਣਾ ਭਰਾ, ਕਿਉਂਕਿ ਇਹਨਾਂ ਦੀ ਸਪੇਸ ਜਿੰਨੀ ਬਣਨੀ ਹੁੰਦੀ ਆ ਦੂਜੇ ਤੀਜੇ ਸੂਇਆਂ 'ਚ ਬਣ ਜਾਂਦੀ ਆ।
ਠੀਕ ਆ ਜੀ। ਉਹ ਆਪਾਂ ਇੰਨਾ ਕੁ ਧਿਆਨ 'ਚ ਜ਼ਰੂਰ ਰੱਖਣਾ ਵਾ ਵੀ ਫਾਲਤੂ ਖਰਚਾ ਨਾ ਹੀ ਹੋਵੇ, ਕਿਉਂਕਿ ਖੜ੍ਹਾ ਪਸ਼ੂ ਤਾਂ ਪਹਿਲਾਂ ਹੀ ਖਰਚਾ ਕਰ ਰਿਹਾ ਹੈ ਨਾ, ਖਾ ਰਿਹਾ, ਆਪਾਂ ਉਹਦੇ 'ਤੇ ਖਰਚਾ ਕਰ ਰਹੇ ਹਾਂ, ਉਲਟਾ ਉਹਨੂੰ ਥੁੰਨੀ ਜਾਈਏ। ਹੁਣ ਕਈ ਬਾਈਆਂ ਦੇ ਆਉਂਦੇ, ਮੈਂ ਕਮੈਂਟ ਆਉਂਦੇ ਆ, ਬਾਈ ਲੇਵੇ ਵਾਸਤੇ ਦੱਸੋ। ਜੇ ਤਾਂ ਹੀਫਰ ਆ ਭਰਾ, ਫੇਰ ਤਾਂ ਵਾਈਟਮਿਨ ਐਚ ਦੇਣ ਦਾ ਫਾਇਦਾ ਵਾ। ਲੇਵਾ ਬਾਈ ਸਪੇਸ ਸੂਇਆਂ ਦੇ ਹਿਸਾਬ ਨਾਲ ਆਪੇ ਵਧੀ ਜਾਣੀ ਆ। ਆਪਣੀ ਕਿਸੇ ਗਾਂ ਦਾ ਲੇਵਾ, ਚਾਹੇ ਜਿੰਨੀਆਂ ਮਰਜ਼ੀ ਖੜ੍ਹੀਆਂ ਨੇ, ਆਹ ਦੇਖ ਲਓ, ਠੀਕ ਆ, ਉੱਧਰ ਦੇਖ ਲਓ, ਕਿਸੇ ਦਾ ਗਿੱਟਿਆਂ 'ਚ ਨਹੀਂ ਵੱਜਦਾ ਹੈਗਾ ਵੀ ਗੋਡਿਆਂ ਤੋਂ ਥੱਲੇ ਲੇਵਾ ਹੋਵੇ। ਆਹ ਕਾਲੀ ਦੇਖ ਲਓ, ਭਰੀ ਖੜ੍ਹੀ ਆ, ਗੋਡਿਆਂ ਤੋਂ ਕਿੰਨਾ ਉੱਪਰ ਆ, ਥਣਾਂ ਦਾ ਗੈਪ ਦੇਖ ਲਓ, ਤਾਂ ਹਾਂ ਕਿੰਨਾ ਖੁੱਚਾਂ ਤੋਂ ਉੱਪਰ ਆ ਲੇਵਾ, ਹੈ ਨਾ। ਜਿੰਨਾ ਆਪਾਂ ਆਲਤੂ ਫਾਲਤੂ ਖਵਾਈ ਜਾਵਾਂਗੇ ਜੀ, ਲੇਵਾ ਵਾਧੂ, ਉਹ ਵਾਧੂ ਬਾਅਦ ਝੋਲੇ ਬਣ ਜਾਂਦੇ ਨੇ ਬਾਈ, ਬੋਰੀਆਂ ਵਾਂਗੂ ਲਮਕਦੇ ਰਹਿੰਦੇ ਨੇ। ਉਹ ਕਦੇ ਮਸਟੈਡਸ ਹੋ ਗਈ, ਕਦੇ ਟੱਕ ਲਵਾ ਲਿਆ ਬੈਠੀ ਨੇ, ਕਦੇ ਕੁਛ। ਬੰਦ ਲੇਵਾ ਰਹੂਗਾ ਉਨਾ ਹੀ ਫਾਇਦੇ 'ਚ ਆ। ਠੀਕ ਆ ਜੀ। ਆਹ ਪਿੱਛੋਂ ਵੀ ਦੇਖ ਲਓ, ਆਹ ਦੇਖ ਲਓ, ਇੰਨਾ ਉੱਚਾ ਲੇਵਾ, ਲੈ ਇੰਨਾ ਲੇਵਾ ਉੱਚਾ ਦੇਖ ਲਓ ਵੀ ਥੱਲੇ ਆਉਂਦਾ ਜੀ। ਠੀਕ ਆ ਨਾ। ਅਤੇ ਇਹੀ ਬਾਈ ਇਹਨਾਂ ਦਾ ਬਸ ਧਿਆਨ ਰੱਖਣ ਵਾਲੀਆਂ ਗੱਲਾਂ ਨੇ। ਬਸ ਇੰਨਾ ਜ਼ਰੂਰ ਧਿਆਨ ਰੱਖੋ ਵੀ ਇੱਕ ਐਪ ਜ਼ਰੂਰ ਆਉਂਦੀ ਆ, ਉਹ ਐਪ ਪਤਾ ਨਹੀਂ ਕਿਉਂ ਪਲੇ ਸਟੋਰ ਤੋਂ ਲੱਭਦੀ ਨਹੀਂ ਹੈਗੀ। ਮੈਂ ਮੈਂ ਤਾਂ ਲਾ ਲਈ ਸੀਗੀ, ਉਦੋਂ ਬਾਅਦ ਪਤਾ ਨਹੀਂ ਉਹ ਅਪਡੇਟ ਮਾਰ ਰਹੇ ਨੇ, ਕੀ ਕਰ ਰਹੇ ਨੇ। ਕਈ ਬਾਈਆਂ ਦੇ ਕਮੈਂਟ ਆਏ ਸੀ, ਬਾਈ ਸਾਨੂੰ ਪਲੇ ਸਟੋਰ 'ਚੋਂ ਲੱਭੀ ਨਹੀਂ। ਉਹਦੇ 'ਚ ਲਿਖਿਆ ਹੁੰਦਾ ਵਾ ਸਾਰਾ ਪ੍ਰੋਪਰ, ਆਪਾਂ ਏ ਆਈ ਦੀ ਡੇਟ ਭਰ ਦੇਣੀ ਆ, ਸੀਮਨ ਦਾ ਨਾਮ ਭਰ ਦੇਣਾ ਵਾ, ਉਹਨਾਂ ਨੇ ਉਹ ਐਪ ਨੇ ਆਪੇ ਹੀ ਕੈਲਕੂਲੇਟ ਕਰਕੇ ਦੱਸ ਦੇਣਾ ਵੀ ਆਪਣਾ ਪਸ਼ੂ ਆਹ ਤਰੀਕ ਨੂੰ ਡਿਊ ਡੇਟ ਇਹਦੀ ਇਹ ਆ ਸੂਣ ਦੀ। ਠੀਕ ਆ ਜੀ। ਉਹਦੇ ਨਾਲ ਪਤਾ ਲੱਗ ਜਾਂਦਾ ਹੋਣਾ, ਹੋਰ ਕੁਛ ਨਹੀਂ। ਠੀਕ ਹੈ ਜੀ। ਬਸ ਇੰਨਾ ਕੁ ਆ। ਹੁਣ ਦੇਖ ਲਓ ਵੀ ਜਿੱਦਾਂ ਆਪਾਂ ਪੰਜ ਕਿੱਲੋ ਦਾਣਾ ਸੀ, ਕਾਲੀ ਦਾ ਸਰੀਰ ਹੋਰ ਸੀ, ਜਿੱਦਣ ਦਾ ਛੇ ਕੀਤਾ ਵਾ, ਘੁਲ ਗਈ, ਦੇਖ ਲਓ ਜਮਾਂ ਭਰਦੀ ਜਾਂਦੀ ਆ। ਆਪਾਂ ਡਰਾਈ ਪਸ਼ੂ ਨੂੰ ਬਾਈ ਪੰਜ ਤੋਂ ਛੇ ਕਿੱਲੋ ਦਾਣਾ ਦਿੰਦੇ ਹਾਂ, ਉਹ ਖਵਾਉਣਾ ਹੀ ਖਵਾਉਣਾ, ਕਿਉਂਕਿ ਪੰਤਾਲੀ ਤਾਂ ਦਿਨ ਹੁੰਦੇ ਆ, ਉਹਦੇ 'ਚ ਕਿੰਨਾ ਕੁ ਖਾ ਜੂਗਾ ਪਸ਼ੂ? ਦੋ ਬੋਰੀਆਂ ਖਾ ਜੂ, ਤਿੰਨ ਖਾ ਜੂ, ਹੈ ਨਾ। ਇਹ ਨਾ ਹੋਵੇ ਵੀ ਤੁਸੀਂ ਦਾਣਾ ਪਾਉਂਦੇ ਹੋ ਸਵੇਰੇ ਕਿੱਲੋ, ਸਵੇਰੇ ਸ਼ਾਮ ਨੂੰ ਡਰਾਈ ਫੀਡ ਪਾਉਂਦੇ ਹੋ, ਪੱਠਿਆਂ ਨਾਲ ਉਹਦੀ ਖੁਰਣੀ ਲੱਦ ਦਿੰਦੇ ਹੋ, ਬਾਅਦ 'ਚੋਂ ਫਿਰ ਤੁਸੀਂ ਕਮੈਂਟ ਕਰੋ ਬਾਈ ਇਹਨੇ ਲੇਵਾ ਨਹੀਂ ਬਣਾਇਆ, ਬਾਈ ਇਹਨੇ ਉਹ ਨਹੀਂ ਕੀਤਾ। ਬਾਈ ਪਸ਼ੂ ਦਾਣੇ 'ਤੇ ਆ, ਜਿੰਨਾ ਇਹਨਾਂ ਨੂੰ ਦਾਣਾ ਪਾਉਂਗੇ ਉਨਾ ਹੀ ਕੱਢ ਲਾਂਗੇ। ਪੱਠਿਆਂ ਛੱਠਿਆਂ 'ਚ ਕੁਛ ਨਹੀਂ ਰੱਖਿਆ, ਉਹਨਾਂ 'ਚ ਬਸ ਪਾਣੀ ਆ, ਖਾ ਕੇ ਪਸ਼ੂ ਪਾਣੀ ਉਲਟਾ ਘੱਟ ਪੀਂਦਾ ਵਾ ਪਸ਼ੂ। ਕਦੇ ਵੀ ਦੇਖ ਲਿਓ, ਪੱਠਿਆਂ ਵਾਲਾ ਪਸ਼ੂ ਦੁੱਧ ਆਹ ਦਿਨਾਂ 'ਚ ਆ ਕੇ ਹੋਰ ਘੱਟ ਜੂ, ਕਿਉਂਕਿ ਪੱਠਿਆਂ 'ਚ ਪਹਿਲਾਂ ਹੀ ਪਾਣੀ ਹੁੰਦਾ ਵਾ, ਉੱਤੋਂ ਇਹਨਾਂ ਨੇ ਪਾਣੀ ਦਾ ਇਨਟੇਕ ਹੋਰ ਘਟਾ ਦੇਣਾ ਵਾ। ਸਿਆਲ ਆ, ਸਿਆਲ ਕਰਕੇ ਉਹ ਹੋਰ ਅੰਦਰੋਂ ਡਰਾਈ ਹੋਈ ਜਾਂਦੀਆਂ ਨੇ। ਠੀਕ ਆ ਨਾ, ਪਾਣੀ ਦੀ ਘਾਟ ਪਈ ਜਾਂਦੀ ਆ। ਇਹ ਚੱਕਰ ਆ, ਬਸ ਇਹੀ ਮੈਥਡ ਆ ਭਰਾ, ਜਿਹੜੀ ਮਰਜ਼ੀ ਕੰਪਨੀ ਦੀ ਪਾ ਲਓ, ਆਪਣੇ ਕਹਿਣ 'ਤੇ ਤੁਸੀਂ ਪਾਉਣੀ ਨਹੀਂ, ਆਪਣੇ ਕਹਿਣ 'ਤੇ ਛੱਡਣੀ ਨਹੀਂ। ਜਿਹੜੀ ਤੁਹਾਨੂੰ ਵਧੀਆ ਕੰਪਨੀ ਲੱਗਦੀ ਆ, ਤੁਹਾਡੀ ਜੇਬ ਝੱਲਦੀ ਆ, ਉਹਦੀ ਫੀਡ ਲਿਆਓ ਡਰਾਈ ਅਤੇ ਵੀਹ ਦਿਨ ਇਹਨਾਂ 'ਤੇ ਟਰਾਂਜੀਸ਼ਨ ਪਾਓ। ਇਹੀ ਆਪਣਾ ਮੈਥਡ ਆ, ਹੋਰ ਕੋਈ ਆਪਾਂ ਇਹਨਾਂ 'ਤੇ ਕਦੇ ਫਾਲਤੂ ਖਰਚਾ ਨਹੀਂ ਕੀਤਾ। ਤਾਂ ਤੁਹਾਡੇ ਸਾਹਮਣੇ ਖੜ੍ਹੀ ਆ, ਸੂਣ ਨੂੰ ਤਿਆਰ ਆ ਅਤੇ ਇਹਦਾ ਬਣਿਆ ਹੋਇਆ ਦੇਖ ਲਓ ਵੀ ਕੀ ਬਣੀ ਹੋਈ ਆ। ਠੀਕ ਆ ਜੀ। ਬਾਕੀ ਵਧੀਆ, ਹੁਣ ਇਹਨੂੰ ਮਿਲਦੇ ਹਾਂ ਅੱਜ ਦਿਨੇ, ਵਾਰ-ਵਾਰ ਰਿਪੀਟ ਕਰੀ ਜਾਵਾਂਗੇ ਦਵਾਈ ਅਤੇ ਦੇਖਦੇ ਹਾਂ ਇਹ ਕੀ ਕਹਿੰਦੀ ਆ।
ਚੱਲ ਇੱਧਰ ਨੂੰ ਹੋ ਪੁੱਤ ਓਏ। ਹਾਂਜੀ, ਜ਼ਿਆਦਾ ਤਾਂ ਨਹੀਂ ਹੈਗਾ ਸੋਜਾ, ਮੇਰੇ ਮੁਤਾਬਕ ਤਾਂ ਜ਼ਿਆਦਾ ਨਹੀਂ, ਕਿਉਂਕਿ ਕੈਮਰੇ ਦਾ ਟੇਢਾ ਜਿਹਾ ਕਰਕੇ ਵੱਧ ਲੱਗਦਾ ਥੋੜ੍ਹਾ ਜਿਹਾ। ਅਤੇ ਚੱਕ ਲਾਂਗੇ, ਕਰ ਲਾਂਗੇ ਕਵਰ, ਕਿਉਂਕਿ ਜਿਹੜੀ ਜੀ ਫਾਈਬਰੋ ਆ ਉਹ ਇਸੇ ਕਰਕੇ ਹੀ ਆ ਵੀ ਲੇਵਾ ਸਖਤ ਨਾ ਹੋਵੇ। ਸਵੇਰੇ ਦੁੱਧ ਤਾਂ ਵਧੀਆ ਨਿਕਲਿਆ ਇਹਦੇ ਚੋਂ ਸੀਗਾ, ਜਾਣੀ ਕਿ ਅੱਧਾ ਕੁ ਲੀਟਰ ਦੁੱਧ ਵਧੀਆ ਕੱਢਿਆ ਇਹਨੇ। ਅਤੇ ਛਿੱਦੀ ਵੀ ਇੱਕ ਹੀ ਬਸ ਸ਼ੁਰੂ ਸ਼ੁਰੂ 'ਚ ਇੱਕ ਛਿੱਦੀ ਆਈ, ਨਹੀਂ ਫਾੜ ਫਾੜ ਧਾਰਾਂ ਪੈਂਦੀਆਂ ਸੀ। ਅਤੇ ਜੇ ਇਹੀ ਆਪਾਂ ਨਾ ਦੇਖਦੇ, ਰਾਤ ਨੂੰ ਮੈਂ ਕਾਲੀ ਨੂੰ ਨਾ ਦੇਖਣ ਆਉਂਦਾ ਹੈ ਨਾ, ਆਪਾਂ ਘੋਲ ਜਿਹੜੀ ਕਰ ਜਾਂਦੇ ਹਾਂ, ਬਸ ਫੇਰ ਇਹ ਸਵੇਰ 'ਤੇ ਪੈ ਗਿਆ ਸੀ ਕੰਮ, ਇਹਨੇ ਇੱਦੂ ਭਕਾਨਾ ਬਣ ਜਾਣਾ ਸੀਗਾ। ਠੀਕ ਆ ਨਾ, ਇਹ ਚੱਕਰ ਆ ਭਰਾ। ਅਤੇ ਬਾਕੀ ਫਿਰ ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।